ਚਾਈਨਾ ਦੇ ਵੱਲੋਂ ਜੰਗ ਨੂੰ ਲੈ ਕੇ ਤਿਆਰੀ ਕੀਤੀ ਜਾ ਰਹੀ ਹੈ ਅਤੇ ਸਮੁੰਦਰ ਦੇ ਵਿੱਚ ਚੀਨੀ ਫੌਜ ਨੇ ਮਸ਼ਕਾਂ ਸ਼ੁਰੂ ਕਰ ਦਿੱਤੀਆਂ ਨੇ। ਵਧਦੇ ਕੂਟਨੀਤਿਕ ਤਣਾਅ ਦਰਮਿਆਨ ਇਹ ਮੁਹਿੰਮ ਚਾਈਨਾ ਦੇ ਵੱਲੋਂ ਆਰੰਭੀ ਗਈ ਹੈ। ਜਾਪਾਨ ਨਾਲ ਵੱਧ ਰਹੇ ਕੂਟਨੀਤਿਕ ਤਣਾਅ ਦਰਮਿਆਨ ਚੀਨ ਦੀ ਫੌਜ ਨੇ ਤਾਈਵਾਨ ਦੇ ਪਾਣੀਆਂ ਵਿੱਚ ਨਵੀਆਂ ਜੰਗੀ ਮਸ਼ਕਾਂ ਸ਼ੁਰੂ ਕਰ ਦਿੱਤੀਆਂ ਨੇ। ਚੀਨ ਤਾਈਵਾਨ ਉੱਤੇ ਆਪਣਾ ਅਧਿਕਾਰ ਹੋਣ ਦਾ ਦਾਅਵਾ ਕਰਦਾ ਏ ਅਤੇ ਇਸ ਨੂੰ ਲੈ ਕੇ ਚੀਨ ਅਤੇ ਜਾਪਾਨ ਦਰਮਿਆਨ ਤਣਾਅ ਬਰਕਰਾਰ ਹੈ। ਸਰਕਾਰੀ ਖਬਰ ਏਜੰਸੀ ਸ਼ਿਨਹੁਆ ਵਿੱਚ ਕਿਹਾ ਗਿਆ ਹੈ ਕਿ ਚੀਨ ਪੀਪਲਜ਼ ਲਿਬਰੇਸ਼ਨ ਆਰਮੀ ਯਾਨੀ ਕਿ PLA ਦੀ ਪੂਰਬੀ ਥੀਏਟਰ ਕਮਾਂਡ ਸੋਮਵਾਰ ਨੂੰ ਤਾਈਵਾਨ ਦੇ ਪਾਣੀਆਂ ਅਤੇ ਹਵਾਈ ਖੇਤਰ ਵਿੱਚ ਮਸ਼ਕਾਂ ਕਰਨ ਲਈ ਜੰਗੀ ਜਹਾਜ਼ਾਂ, ਬੰਬ ਸੁੱਟਣ ਵਾਲੇ ਉਪਕਰਨਾਂ ਅਤੇ ਮਨੁੱਖ ਰਹਿਤ ਹਵਾਈ ਵਾਹਨਾਂ ਯਾਨੀ ਕਿ UAV ਦਾ ਇਸਤੇਮਾਲ ਕਰ ਰਹੀ ਹੈ। ਸਰਕਾਰੀ ਖਬਰ ਏਜੰਸੀ ਵਿੱਚ ਕਿਹਾ ਗਿਆ ਹੈ ਕਿ ਇਹਨਾਂ ਜੰਗੀ ਮਸ਼ਕਾਂ ਦਾ ਮਕਸਦ ਜ਼ਮੀਨੀ ਟੀਚਿਆਂ ਨੂੰ ਨਿਸ਼ਾਨਾ ਬਣਾਉਣ ਅਤੇ ਮੁੱਖ ਟੀਚਿਆਂ ਤੇ ਹਮਲਾ ਕਰਨ ਦੀ ਫੌਜ ਦੀਆਂ ਸਮਰੱਥਾਵਾਂ ਦਾ ਪ੍ਰੀਖਣ ਕਰਨਾ ਹੈ। ਚੀਨ ਤਾਈਵਾਨ ਨੂੰ ਆਪਣਾ ਹਿੱਸਾ ਮੰਨਦਾ ਹੈ, ਹਾਲਾਂਕਿ ਤਾਈਵਾਨ ਖੁਦ ਨੂੰ ਆਜ਼ਾਦ ਤੌਰ ਤੇ ਸ਼ਾਸਿਤ ਮੰਨਦਾ ਹੈ। ਤਾਂ ਇਹ ਜੰਗੀ ਮਸ਼ਕਾਂ ਅਜਿਹੇ ਸਮੇਂ ਵਿੱਚ ਹੋ ਰਹੀਆਂ ਨੇ ਜਦੋਂ ਅਮਰੀਕਾ ਨੇ ਤਾਈਪੇ ਨੂੰ ਰਿਕਾਰਡ 11.1 ਅਰਬ ਡਾਲਰ ਦਾ ਹਥਿਆਰ ਪੈਕੇਜ ਮਨਜ਼ੂਰ ਕੀਤਾ ਹੈ। ਚੀਨ ਨੇ ਅਮਰੀਕਾ ਦੀ ਆਲੋਚਨਾ ਕਰਦੇ ਹੋਏ ਕਿਹਾ ਹੈ ਕਿ ਵਾਸ਼ਿੰਗਟਨ ਨੇ ਚੀਨ ਨੂੰ ਤਾਈਵਾਨ ਖੇਤਰ ਨੂੰ ਭਾਰੀ ਮਾਤਰਾ ਵਿੱਚ ਆਧੁਨਿਕ ਹਥਿਆਰ ਵੇਚਣ ਦੀ ਆਪਣੀ ਯੋਜਨਾ ਦਾ ਖੁੱਲ੍ਹੇਆਮ ਐਲਾਨ ਕੀਤਾ ਹੈ ਅਤੇ ਤਾਈਵਾਨ ਦੀ ਆਜ਼ਾਦੀ ਲਈ ਸੰਘਰਸ਼ ਕਰ ਰਹੀਆਂ ਵੱਖਵਾਦੀ ਤਾਕਤਾਂ ਨੂੰ ਇੱਕ ਬੇਹੱਦ ਗਲਤ ਸੁਨੇਹਾ ਭੇਜਿਆ ਹੈ। ਤਾਈਵਾਨ ਨੇ ਦੀਪ ਦੇ ਆਸ-ਪਾਸ ਚੀਨ ਦੀਆਂ ਸਾਂਝੀਆਂ ਮਸ਼ਕਾਂ ਦੀ ਨਿਖੇਧੀ ਕੀਤੀ ਅਤੇ ਕਿਹਾ ਕਿ ਇਹ ਕੌਮਾਂਤਰੀ ਨਿਯਮਾਂ ਦੀ ਉਲੰਘਣਾ ਹੈ ਅਤੇ ਗਵਾਂਢੀ ਮੁਲਕ ਨੂੰ ਧਮਕਾਉਣ ਵਾਲੀ ਗੱਲ ਹੈ। ਤਾਂ ਤਾਈਵਾਨ ਦੇ ਰੱਖਿਆ ਮੰਤਰਾਲੇ ਨੇ ਐਕਸ ਉੱਤੇ ਲਿਖਿਆ ਕਿ ਜਵਾਬੀ ਮਸ਼ਕਾਂ ਕੀਤੀਆਂ ਜਾ ਰਹੀਆਂ ਹਨ ਅਤੇ ਦੀਪ ਦੀ ਰੱਖਿਆ ਲਈ ਫੌਜਾਂ ਅਲਰਟ ਤੇ ਨੇ। ਤਾਂ ਚਾਈਨਾ ਵੱਲੋਂ ਪੰਜ ਪਾਸੇ ਤੋਂ ਘੇਰਾ ਤਾਈਵਾਨ ਨੂੰ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਜੰਗੀ ਮਸ਼ਕਾਂ ਨੇ ਜਿਹੜੀਆਂ ਸਮੁੰਦਰ ਦੇ ਵਿੱਚ ਕੀਤੀਆਂ ਜਾ ਰਹੀਆਂ ਨੇ, ਤਾਂ ਲਗਾਤਾਰ ਤਣਾਅਪੂਰਵਕ ਹਾਲਾਤ ਨੇ ਜਿਹੜੇ ਉਹ ਬਣਦੇ ਜਾ ਰਹੇ ਨੇ। ਤਾਂ ਤਿੰਨੇ ਸੈਨਾਵਾਂ ਨੇ ਜਿਹੜੀਆਂ ਉਹ ਵੀ ਅਲਰਟ ਤੇ ਨੇ। ਤਾਂ ਦੇਖਣਾ ਹੋਵੇਗਾ ਕਿ ਆਉਣ ਵਾਲੇ ਦਿਨਾਂ ਵਿੱਚ ਹਾਲਾਤ ਕਿਸ ਤਰ੍ਹਾਂ ਦੇ ਰਹਿੰਦੇ ਨੇ।